ਜਿਹੜੇ ਵਿਰੋਧੀ ਨੇ ਉਹ ਸਾਰੇ ਇਕੱਠੇ ਨੇ, ਉਹਨਾਂ ਨੂੰ ਹੋਰ ਕੋਈ ਕਿਸੇ ਚੀਜ਼ ਦੀ ਤਕਲੀਫ ਨਹੀਂ, ਕੋਈ ਪੰਜਾਬ ਦਾ ਦਰਦ ਨਹੀਂ, ਕੋਈ ਪੰਜਾਬ ਨਹੀਂ ਬਚਾਉਣਾ ਚਾਹੁੰਦਾ। ਉਹਨਾਂ ਨੂੰ ਸਿਰਫ ਜਿਹੜੀ ਚੀਜ਼ ਹੈ ਉਹ ਇਹ ਹੈ ਕਿ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਤੇ ਆਮ ਘਰਾਂ ਦਾ ਜਿਹੜਾ ਧੀ ਪੁੱਤ ਕਿਉਂ ਬੈਠ। ਸੱਤਰ ਸਾਲਾਂ 'ਚ ਆਪਣੇ ਦਾਦਿਆਂ ਤੋਂ ਲੈ ਕੇ ਤਿੰਨ ਪੀੜ੍ਹੀਆਂ ਤੱਕ ਆਪਾਂ ਨੇ ਇਹਨਾਂ ਨੂੰ ਹੀ ਜਿਤਾਇਆ ਸੀ। ਇਹਨਾਂ ਨੂੰ ਇਹ ਸੀ ਸਾਡੀਆਂ ਇਹ ਪਿਤਾ ਪੁਰਖੀ ਨੇਗੀਆਂ, ਅਸੀਂ ਲੋਕਾਂ ਨੂੰ ਕੁੱਟੀਏ ਲੁੱਟੀਏ ਜੋ ਮਰਜ਼ੀ ਕਰੀਏ, ਇਹ ਸਾਡੇ ਕੋਲ ਹੀ ਰਹਿਣੀਆਂ ਚਾਹੀਦੀਆਂ ਨੇ। ਜਿਹੜੇ ਵੀ ਵਿਰੋਧੀ ਨੇ, ਤੁਸੀਂ ਆਪ ਹੀ ਦੇਖ ਲਿਓ, ਹੁਣ ਟੀਵੀ 'ਚ ਦੇਖਦੇ ਹੋ, ਅਖਬਾਰਾਂ 'ਚ ਦੇਖਦੇ ਹੋ, ਕੋਈ ਨਹੀਂ ਜਿੰਨੇ ਪੰਜਾਬ 'ਚ ਕੰਮ ਹੋਏ ਨੇ ਕਹਿੰਦੇ ਕੁਝ ਹੋਇਆ ਹੀ ਨਹੀਂ। ਉਹ ਤਾਂ ਤੁਸੀਂ ਨੇ ਦੱਸਣਾ ਹੈ ਨਾ, ਉਹ ਤਾਂ ਲੋਕਾਂ ਨੇ ਦੱਸਣਾ ਹੈ। ਜਿਹੜੇ ਵਿਰੋਧੀ ਲੱਤਾਂ ਖਿੱਚਦੇ ਨੇ, ਸਭ ਤੋਂ ਵੱਡਾ ਕੰਮ ਉਹ ਕਰਨ ਨਹੀਂ ਦਿੰਦੇ ਕੋਈ, ਉਹਨਾਂ ਦਾ ਧਿਆਨ ਹੀ ਉਹ ਰਹਿੰਦਾ ਕਿ ਸਾਡੇ 'ਚ ਹੀ ਉਲਝਿਆ ਰਵੇ। ਪਰ ਜਿਹੜਾ ਤੁਹਾਡਾ ਭਰੋਸਾ ਤੇ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਹੁਣ ਤੁਸੀਂ ਵੋਟਾਂ ਦੇ ਰੂਪ 'ਚ ਜਿਹੜਾ ਉਹਨਾਂ ਨੂੰ ਫਤਵਾ ਦਓਗੇ ਬਾਈ ਜੀ ਨੂੰ, ਤਾਂ ਉਹ ਤੁਹਾਡੇ ਭਰੋਸੇ ਤੇ ਪੂਰਾ ਉਤਰਨਗੇ। ਪਹਿਲਾਂ ਤੁਸੀਂ ਨੇ ਤਿੰਨ ਵਾਰ, ਆਪਾਂ ਕਿਸੇ ਬੰਦੇ ਨੂੰ ਇੱਕ ਵਾਰ ਪਹਿਲਾਂ ਮੌਕਾ ਦਿੰਨੇ ਆ, ਪਰ ਦੂਜੀ ਵਾਰ ਫਿਰ ਉਹਦੇ ਕੰਮਾਂ ਤੇ ਜਾਂ ਉਹਦੇ ਭਰੋਸੇ ਤੇ ਹੀ ਆਪਾਂ ਉਹਨੂੰ ਦੁਬਾਰਾ ਮੌਕਾ ਦਿੰਨੇ ਆ। ਤੇ ਤੁਸੀਂ ਨੇ ਬਾਈ ਜੀ ਨੂੰ ਤਿੰਨ ਵਾਰ ਇੱਥੋਂ ਧੂਰੀ ਤੋਂ ਜਿਤਾ ਕੇ ਭੇਜਿਆ। ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਆਪਾਂ ਸਾਰੇ ਹੀ ਦੋ ਪਾਰਟੀਆਂ ਨਾਲ ਜੁੜੇ ਹੋਏ ਸੀ। ਇੱਕ ਆਉਂਦੀ ਸੀ, ਆਪਾਂ ਉਹਦੇ ਤੋਂ ਅੱਕ ਕੇ ਦੂਸਰੀ ਨੂੰ ਵੋਟਾਂ ਪਾ ਦਿੰਦੇ ਸੀ, ਦੂਸਰੇ ਜਦੋਂ ਉਹਦੇ ਵਰਗੇ ਨਿਕਲਦੇ ਸੀ ਆਪਾਂ ਫਿਰ ਪਹਿਲੇ ਕੋਲ ਚਲੇ ਜਾਂਦੇ ਸੀ, ਕੋਈ ਬਦਲ ਨਹੀਂ ਸੀਗਾ।
ਥੋੜਾ ਜਿਹਾ ਇਹਨੂੰ ਕੌਣ ਧੱਕਾ ਮਾਰੂ, ਕਰੰਟ ਮਾਰੂ।
ਤੁਸੀਂ ਨੇ ਦੋ ਹਜ਼ਾਰ ਬਾਈ ਚ ਇੰਨਾ ਮਾਣ, ਇੰਨਾ ਵਿਸ਼ਵਾਸ ਬਾਈ ਦੇ ਉੱਤੇ ਰੱਖਿਆ, ਤਾਂ ਉਹਨਾਂ ਨੇ ਫਿਰ ਉਸ ਵਿਸ਼ਵਾਸ ਨੂੰ, ਉਸ ਭਰੋਸੇ ਨੂੰ ਸੌ ਪਰਸੈਂਟ ਉਹ ਕਹਿੰਦੇ ਮੈਂ ਲੋਕਾਂ ਦੇ ਭਰੋਸੇ ਤੇ ਪੂਰਾ ਉਤਰਨਾ।
ਜੇ ਕਰੰਟ ਲੱਗਾ ਤੂੰ ਜ਼ਿੰਮੇਵਾਰ ਹੈ, ਕਰੰਟ ਲੱਗਾ ਤੂੰ ਜ਼ਿੰਮੇਵਾਰ ਹੈ।
ਸੋ ਜਿੱਦਾਂ ਦੀ ਸਰਕਾਰ ਬਣੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਵਿਰੋਧੀ ਨੇ ਉਹ ਸਾਰੇ ਇਕੱਠੇ ਨੇ, ਉਹਨਾਂ ਨੂੰ ਹੋਰ ਕੋਈ ਕਿਸੇ ਚੀਜ਼ ਦੀ ਤਕਲੀਫ ਨਹੀਂ, ਕੋਈ ਪੰਜਾਬ ਦਾ ਦਰਦ ਨਹੀਂ, ਕੋਈ ਪੰਜਾਬ ਨਹੀਂ ਬਚਾਉਣਾ ਚਾਹੁੰਦਾ। ਉਹਨਾਂ ਨੂੰ ਸਿਰਫ ਜਿਹੜੀ ਚੀਜ਼ ਹੈ ਉਹ ਇਹ ਹੈ ਕਿ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਤੇ ਆਮ ਘਰਾਂ ਦਾ ਜਿਹੜਾ ਧੀ ਪੁੱਤ ਕਿਉਂ ਬੈਠ, ਕਿਉਂਕਿ ਸੱਤਰ ਸਾਲਾਂ 'ਚ ਆਪਣੇ ਦਾਦਿਆਂ ਤੋਂ ਲੈ ਕੇ ਤਿੰਨ ਪੀੜ੍ਹੀਆਂ ਤੱਕ ਆਪਾਂ ਨੇ ਇਹਨਾਂ ਨੂੰ ਹੀ ਜਿਤਾਇਆ ਸੀ। ਇਹਨਾਂ ਨੂੰ ਇਹ ਸੀ ਸਾਡੀਆਂ ਇਹ ਪਿਤਾ ਪੁਰਖੀ ਨੇਗੀਆਂ, ਅਸੀਂ ਲੋਕਾਂ ਨੂੰ ਕੁੱਟੀਏ ਲੁੱਟੀਏ ਜੋ ਮਰਜ਼ੀ ਕਰੀਏ, ਇਹ ਸਾਡੇ ਕੋਲ ਹੀ ਰਹਿਣੀਆਂ ਚਾਹੀਦੀਆਂ ਨੇ। ਜਿਹੜੇ ਵੀ ਵਿਰੋਧੀ ਨੇ, ਤੁਸੀਂ ਆਪ ਹੀ ਦੇਖ ਲਿਓ, ਹੁਣ ਟੀਵੀ 'ਚ ਦੇਖਦੇ ਹੋ, ਅਖਬਾਰਾਂ 'ਚ ਦੇਖਦੇ ਹੋ, ਕੋਈ ਨਹੀਂ ਜਿੰਨੇ ਪੰਜਾਬ 'ਚ ਕੰਮ ਹੋਏ ਨੇ ਕਹਿੰਦੇ ਕੁਝ ਹੋਇਆ ਹੀ ਨਹੀਂ। ਉਹ ਤਾਂ ਤੁਸੀਂ ਨੇ ਦੱਸਣਾ ਹੈ ਨਾ, ਉਹ ਤਾਂ ਲੋਕਾਂ ਨੇ ਦੱਸਣਾ ਹੈ। ਜਦੋਂ ਲੋਕ ਵੋਟਾਂ ਪਾਉਣਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਥੱਲੇ ਲੋਕ ਨੇ ਨਾ ਉਹ ਕੰਮ ਭਾਲਦੇ ਹੈ। ਕਿਉਂਕਿ ਬਾਈ ਜੀ ਨੇ ਕਦੇ ਵੀ ਕੋਈ ਪਾਰਟੀਬਾਜ਼ੀ ਦੀ ਜਾਂ ਕਦੇ ਵੀ ਕਿਸੇ ਨੂੰ ਲੜਾਉਣ ਦੀ ਆਪਸ 'ਚ ਇਹ ਰਾਜਨੀਤੀ ਨਹੀਂ ਕੀਤੀ ਹੈਗੀ, ਕਿਉਂਕਿ ਆਪਾਂ ਪਿੰਡਾਂ 'ਚ ਪਹਿਲਾਂ ਆਹੀ ਕੁਝ ਦੇਖਦੇ ਸੀ। ਅੱਧਾ ਪਿੰਡ ਇੱਕ ਪਾਰਟੀ ਵੱਲ ਹੁੰਦਾ ਸੀ, ਅੱਧਾ ਦੂਸਰੇ ਵੱਲ ਹੁੰਦਾ ਸੀ। ਆਪਾਂ ਤਾਂ ਇੱਕ ਦੂਸਰੇ ਦੇ ਸੁੱਖ ਦੁੱਖ 'ਚ ਵੀ ਜਾਣੋਂ ਹਟ ਗਏ ਸੀ, ਕਿਉਂਕਿ ਇੰਨਾ ਵੈਰ ਪਵਾ ਦਿੰਦੇ ਸੀਗੇ। ਇੱਕ ਦੇ ਇੱਕ ਪਾਰਟੀ ਪਰਚਾ ਪਵਾ ਦਿੰਦੀ ਸੀ, ਦੂਸਰੀ ਕੈਂਸਲ ਕਰਵਾ ਦਿੰਦੀ ਸੀ, ਦੋਨੇ ਪਾਸਿਆਂ ਤੋਂ ਲੁੱਟੇ ਜਾਂਦੇ ਸੀਗੇ। ਸੋ ਹੁਣ ਇਹ ਜਿਹੜਾ ਕਲਚਰ ਹੈ, ਇਹ ਜਿਹੜਾ ਸਾਰੀ ਵੈਰ ਵਾਲੀ ਜਿਹੜੀ ਰਾਜਨੀਤੀ ਹੈ, ਉਹ ਖਤਮ ਹੋ ਰਹੀ ਹੈ। ਤੇ ਬਾਈ ਜੀ ਦਾ ਇਹੀ ਸੁਪਨਾ ਸੀ। ਉਹ ਕਹਿੰਦੇ ਸੀ ਵੀ ਜਿਵੇਂ ਲੋਕ ਕੰਮਾਂ ਦੇ ਤੌਰ ਤੇ ਅਸੀਂ ਵੋਟਾਂ ਮੰਗੀਏ। ਸੋ ਦੋ ਸਾਲ ਬਹੁਤ ਥੋੜਾ ਸਮਾਂ ਹੁੰਦਾ ਹੈ ਐਡੇ ਵੱਡੇ ਸਿਸਟਮ ਨੂੰ ਪਹਿਲਾਂ ਤਾਂ ਸੁਧਾਰਨ ਦਾ, ਫਿਰ ਉਸ ਤੋਂ ਬਾਅਦ ਜਿਹੜੇ ਵਿਰੋਧੀ ਲੱਤਾਂ ਖਿੱਚਦੇ ਨੇ, ਸਭ ਤੋਂ ਵੱਡਾ ਕੰਮ ਉਹ ਕਰਨ ਨਹੀਂ ਦਿੰਦੇ ਕੋਈ, ਉਹਨਾਂ ਦਾ ਧਿਆਨ ਹੀ ਉਹ ਰਹਿੰਦਾ ਕਿ ਸਾਡੇ 'ਚ ਹੀ ਉਲਝਿਆ ਰਵੇ। ਪਰ ਜਿਹੜਾ ਤੁਹਾਡਾ ਭਰੋਸਾ ਤੇ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ, ਹੁਣ ਤੁਸੀਂ ਵੋਟਾਂ ਦੇ ਰੂਪ 'ਚ ਜਿਹੜਾ ਉਹਨਾਂ ਨੂੰ ਫਤਵਾ ਦਓਗੇ ਬਾਈ ਜੀ ਨੂੰ, ਤਾਂ ਉਹ ਤੁਹਾਡੇ ਭਰੋਸੇ ਤੇ ਪੂਰਾ ਉਤਰਨਗੇ। ਪਹਿਲਾਂ ਤੁਸੀਂ ਨੇ ਤਿੰਨ ਵਾਰ, ਆਪਾਂ ਕਿਸੇ ਬੰਦੇ ਨੂੰ ਇੱਕ ਵਾਰ ਪਹਿਲਾਂ ਮੌਕਾ ਦਿੰਨੇ ਆ, ਪਰ ਦੂਜੀ ਵਾਰ ਫਿਰ ਉਹਦੇ ਕੰਮਾਂ ਤੇ ਜਾਂ ਉਹਦੇ ਭਰੋਸੇ ਤੇ ਹੀ ਆਪਾਂ ਉਹਨੂੰ ਦੁਬਾਰਾ ਮੌਕਾ ਦਿੰਨੇ ਆ। ਤੇ ਤੁਸੀਂ ਨੇ ਬਾਈ ਜੀ ਨੂੰ ਤਿੰਨ ਵਾਰ ਇੱਥੋਂ ਧੂਰੀ ਤੋਂ ਜਿਤਾ ਕੇ ਭੇਜਿਆ, ਪਹਿਲਾਂ ਚੌਦਾਂ 'ਚ, ਫਿਰ ਉੱਨੀ 'ਚ, ਫਿਰ ਬਾਈ 'ਚ। ਤੇ ਹੁਣ ਉਹਨਾਂ ਦੀ ਇੱਕੋ ਹੀ ਤਮੰਨਾ ਹੈ ਕਿ ਮੈਂ ਧੂਰੀ ਨੂੰ ਪੰਜਾਬ ਦਾ ਧੁਰਾ ਬਣਾ ਦੇਣਾ ਹੈਗਾ। ਲੋਕ, ਧੂਰੀ ਦੇ ਲੋਕ ਮੈਨੂੰ ਇਹ ਕਹਿਣ ਕਿ ਤੂੰ ਸਾਰਾ ਪੰਜਾਬ ਸਾਂਭ, ਅਸੀਂ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ ਹੈਗੀ। ਸੋ ਉਹਨਾਂ ਦਾ ਜਿਹੜੇ ਇਹ ਤੁਹਾਡੇ ਤੇ ਯਕੀਨ ਹੈ, ਇਹ ਤੁਹਾਡੇ ਤੇ ਭਰੋਸਾ ਹੈ ਜਿਹੜਾ, ਉਹ ਇਸੇ ਤਰ੍ਹਾਂ ਕਾਇਮ ਰਵੇ। ਇਹੀ ਅਪੀਲ ਕਰਨ ਅਸੀਂ ਤਾਂ ਤੁਹਾਡੇ ਕੋਲੇ ਆਏ ਹਾਂ, ਕਿਉਂਕਿ ਤੁਸੀਂ ਬਹੁਤ ਸਿਆਣੇ ਹੋ। ਕੋਈ ਹੁਣ ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਇਹ ਨਹੀਂ ਹੈਗਾ ਕਿ ਪਤਾ ਨਹੀਂ ਹੈਗਾ ਕਿਹੜੀ ਪਾਰਟੀ ਕੀ ਕਰਦੀ ਰਹੀ ਹੈ ਹੁਣ ਤੱਕ।